ਦੋਰਾਂਗਲਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਲੁੱਟ ਖੋਹ ਕਰਨ ਵਾਲੇ ਗਿਰੋਹ ਦੇ ਚਾਰ ਮੈਂਬਰਾਂ ਨੂੰ ਕੀਤਾ ਗਿਆ ਗ੍ਰਿਫਤਾਰ। ਬੀਤੇ ਦਿਨ ਨੀਰਜ ਮਸੀਹ ਵਾਸੀ ਦੋਰਾਂਗਲਾ ਆਪਣੇ ਸਕੂਟਰ ਤੇ ਮੈਕਲਾਈਫ ਡੇਅਰੀ ਪਿੰਡ ਆਲੇਚੱਕ ਨੂੰ ਜਾ ਰਿਹਾ ਸੀ ਤਾਂ ਪਿੱਛੋਂ ਦੋ ਮੋਟਰਸਾਈਕਲਾਂ ਤੇ ਸਵਾਰ ਪੰਜ ਨੌਜਵਾਨਾਂ ਨੇ ਉਸ ਉੱਪਰ ਦਾਤਰ ਨਾਲ ਹਮਲਾ ਕਰਕੇ ਉਸ ਕੋਲੋਂ ਪੰਦਰਾਂ ਹਜ਼ਾਰ ਰੁਪਏ ਖੋਹ ਕੇ ਫਰਾਰ ਹੋ ਗਏ। ਨਾਕੇਬੰਦੀ ਦੌਰਾਨ ਦੋਰਾਂਗਲਾ ਪੁਲਿਸ ਨੇ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਪੰਜ ਹਜ਼ਾਰ ਰੁਪਏ ਵੀ ਬਰਾਮਦ ਕਰ ਲਏ ਹਨ। ਪ੍ਰੈਸ ਕਾਨਫਰੰਸ ਦੌਰਾਨ ਦੀਨਾਨਗਰ ਦੇ ਡੀਐਸਪੀ ਰਜਿੰਦਰ ਮਨਹਾਸ ਨੇ ਪੱਤਰਕਾਰਾਂ ਨਾਲ ਗ੍ਰਿਫਤਾਰ ਕੀਤੇ ਨੌਜਵਾਨਾਂ ਬਾਰੇ ਕੀ ਜਾਣਕਾਰੀ ਦਿੱਤੀ ਹੈ, ਆਓ ਸੁਣਦੇ ਹਾਂ।
ਪੰਦਰਾਂ ਹਜ਼ਾਰ ਪੰਜ।
ਜੀ ਸਰ, ਦੱਸ ਦਿਓ ਅੱਜ ਜਿਹੜੇ ਤੁਸੀਂ ਫੜੇ ਆ ਬੰਦੇ, ਕੀ ਆ?
ਮਿਤੀ ਸੱਤ ਛੇ ਨੂੰ ਰਾਤ ਕਰੀਬ ਸਾਢੇ ਕੁ ਦਸ ਵਜੇ ਮਦਈ ਨੀ- ਨੀਰਜ ਮਸੀਹ ਹੈ, ਜੋ ਕਿ ਦਰਾਂਗਲੇ ਦਾ ਰਹਿਣ ਵਾਲਾ, ਇਹ ਮਿਲਕ ਪਲਾਂਟ 'ਚ ਕੰਮ ਕਰਦਾ, ਉੱਥੇ ਜਾ ਰਿਹਾ ਸੀ ਡਿਊਟੀ, ਤਾਂ ਕੁਝ ਅ, ਮੋਟਰਸਾਈਕਲ 'ਤੇ ਸਵਾਰ ਬੰਦੇ ਇਹਨਾਂ 'ਤੇ ਹਮਲਾ ਕਰ ਦਿੰਦੇ ਲੁੱਟ ਦੀ ਨੀਅਤ ਨਾਲ। ਸੋ ਇਹਨਾਂ ਨੇ ਰੌਲਾ ਪਾਇਆ, ਇਲਾਕੇ ਲੋਕੀ ਇਕੱਠੇ ਹੋ ਗਏ ਔਰ ਉਹਨਾਂ ਦੇ ਬਿਆਨ 'ਤੇ ਪਰਚਾ ਦਰਜ ਕਰਕੇ ਆਪਾਂ ਇਹਦੇ ਵਿੱਚ ਇਨਵੋਲਵ ਫਿਲਹਾਲ ਚਾਰ ਬੰਦੇ ਜਿਹੜੇ ਉਹ ਅਰੈਸਟ ਕਰ ਲਏ ਆ ਔਰ ਇਹਨਾਂ ਦੀ ਅੱਗੇ ਤਫਤੀਸ਼ ਕਰ ਰਹੇ ਹਾਂ ਕਿ ਹੋਰ ਕਿੰਨੇ ਮੁਕੱਦਮਿਆਂ 'ਚ ਇਨਵੋਲਵ ਨੇ ਔਰ ਇਹਦੇ ਨਾਲ ਹੋਰ ਵੀ ਕੋਈ ਬੰਦੇ ਹੈਗੇ ਨੇ, ਸ਼ੱਕ ਜ਼ਾਹਿਰ ਕੀਤਾ ਗਿਆ ਕਿ ਮੋਟਰਸਾਈਕਲ ਹੋਰ ਵੀ ਸੀ ਇੱਕ, ਉਹ ਵੀ ਆਪਾਂ ਵੈਰੀਫਾਈ ਕਰ ਰਹੇ ਹਾਂ ਤੇ ਅ, ਜੋ ਲੋੜੀਂਦੀ ਕਾਰਵਾਈ ਹੈ ਆਪਾਂ ਕਰ ਰਹੇ ਹਾਂ ਔਰ ਮੁਕੱਦਮਾ ਇਹਨਾਂ ਦੇ ਖਿਲਾਫ ਦਰਜ ਕਰ ਦਿੱਤਾ ਗਿਆ ਥਾਣੇ ਦੋਰਾਂਗਲਾ ਵਿੱਚ।
ਕਿਹੜੀ ਜਗ੍ਹਾ 'ਤੇ ਸਰ ਇਹ ਹੋਈ ਜੀ ਘਟਨਾ?
ਇਹ ਇਹ ਸੱਦਾ ਪਿੰਡ ਪੈਂਦਾ ਹੈ ਦੋਰਾਂਗਲੇ ਥਾਣੇ ਦੇ ਲੱਗੇ।
ਸਰ, ਨਸ਼ਿਆਂ ਨੂੰ ਲੈ ਕੇ ਪੰਜਾਬ ਪੁਲਿਸ ਲਗਾਤਾਰ ਜਿਹੜੀ ਹੈ ਪ੍ਰਯਾਸਸ਼ੀਲ ਹੈ। ਫਿਲਹਾਲ ਦੀਨਾਨਗਰ ਦੀ ਦੀ ਗੱਲ ਕਰੀਏ, ਕਿੰਨੇ ਕੁ ਥਾਂ ਪਾਈ ਗਈ ਹੈ?
ਦੇਖੋ, ਅ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਲਗਾਤਾਰ ਜਾਰੀ ਹੈ ਔਰ ਆਲਮੋਸਟ ਆਪਾਂ ਇਸ ਸਕਸੈਸਫੁਲ ਹਾਂ ਔਰ ਇਹ ਲਗਾਤਾਰ ਕਾਰੀ ਕਾਰਵਾਈ ਜਾਰੀ ਹੈ ਇਹਦੇ ਬਾਰੇ।
ਸਰ, ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਸ ਤਰ੍ਹਾਂ ਪੁਲਿਸ ਦਾ ਸਹਿਯੋਗ ਕਰੇ, ਸਮਾਜ ਸੇਵੀ ਸੰਸਥਾਵਾਂ ਕਿਸ ਤਰ੍ਹਾਂ ਸਹਿਯੋਗ ਕਰਨ?
ਸੋ ਅ, ਦੇਖੋ, ਇਹ ਤੋਂ ਇਲਾਵਾ ਅਸੀਂ ਅਜੇ ਪੁੱਛਗਿੱਛ ਕਰ ਰਹੇ ਹਾਂ। ਅੱਜ ਅਸੀਂ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਾਂਗੇ, ਰਿਮਾਂਡ ਹਾਸਲ ਕਰਾਂਗੇ। ਉਹਦੇ ਵਿੱਚ ਆਪਾਂ ਬਹੁਤ ਸਾਰੀਆਂ ਏਜੰਸੀਆਂ, ਸਾਡਾ ਸੀ ਆਈ ਸਟਾਫ ਵੀ ਇਹ 'ਚ ਇਨਵੋਲਵ ਹੋਏਗਾ, ਇਹਨਾਂ ਦੀ ਪ੍ਰੋਪਰ ਪੁੱਛਗਿੱਛ ਕੀਤੀ ਜਾਵੇਗੀ।
ਕੋਈ ਰਿਕਵਰੀ ਸਰ ਇਹਨਾਂ ਕੋਲ ਜੀ?
ਹਾਂ, ਫਿਲਹਾਲ ਤੇ ਆਪਾਂ ਇਹਨਾਂ ਕੋਲ ਪੰਜ ਹਜ਼ਾਰ ਰੁਪਏ ਜਿਹੜਾ ਲੁੱਟਣਾ ਸੀ, ਲੁੱਟਿਆ ਸੀ, ਉਹ ਰਿਕਵਰ ਕਰ ਲਿਆ ਸੀ ਤੇ ਵੈਪਨ ਜਿਹੜਾ ਦਾਤਰ ਸੀ ਇਹਨਾਂ ਕੋਲ, ਉਹ ਵੀ ਰਿਕਵਰ ਕਰ ਲਿਆ।
ਮੋਟਰਸਾਈਕਲ ਜਿਹੜਾ ਸਰ ਇਹਨਾਂ ਦਾ ਆਪਣਾ ਹੀ ਕੋਈ ਜਾਂ ਉਹ ਵੀ ਚੋਰੀ ਦਾ ਜੀ?
ਉਹ ਆਪਾਂ ਵੈਰੀਫਾਈ ਕਰ ਰਹੇ ਹਾਂ ਕਿਉਂਕਿ ਮੋਟਰਸਾਈਕਲ ਰਿਕਵਰ ਕਰ ਲਿਆ ਜੀ।
ਠੀਕ ਹੈ।